ਊੜਾ ਆੜਾ ਈੜੀ ਬੋਲੋ ਸੱਸਾ ਹਾ ਹਾ। ਹੱਸ।
ਕਿੰਨਾ ਪਿਆਰ ਕਰਦੇ ਮੈਮ ਪੰਜਾਬੀ ਮਾਂ ਬੋਲੀ ਨੂੰ?
ਪੰਜਾਬੀ ਸਾਡੀ ਜਿੰਦ ਜਾਨ ਹੈ ਜੀ। ਸਾਡਾ ਕਹਿੰਦੇ ਅਗਰ ਭਾਸ਼ਾ ਜਿੰਨੀਆਂ ਮਰਜ਼ੀ ਸਿੱਖੋ, ਅੰਗਰੇਜ਼ੀ ਸਿੱਖੋ, ਹਿੰਦੀ ਸਿੱਖੋ, ਫਾਰਸੀ ਸਿੱਖੋ, ਪਰ ਜੋ ਆਪਣੀ ਮਾਂ ਬੋਲੀ ਹੈ ਉਹਨੂੰ ਨਾ ਕਦੇ ਵੀ ਭੁਲਾਓ। ਮੈਂ ਆਪਣਾ ਦੁਪੱਟਾ ਵੀ ਪੈਂਤੀ ਅੱਖਰੀ ਦਾ ਪਾਇਆ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਸਾਡੀ ਮਾਂ ਬੋਲੀ ਦਾ ਕਿੰਨਾ ਸਤਿਕਾਰ ਹੈ ਅਤੇ ਕਿੰਨਾ ਵੱਡਾ ਉੱਚਾ ਰੁਤਬਾ ਹੈ।
ਜੀ।
ਇਹ ਸਾਡੀ ਜਿੰਦ ਜਾਨ ਹੈ।
ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਕਿ ਵੀ ਪੈਂਤੀ ਅੱਖਰੀ ਹੁੰਦੇ ਆ, ਹਨਾ?
ਜਿਹੜੇ ਇਹ ਅੱਖਰ ਹੈ, ਇਹ ਸਾਡੇ Gurmukhi ਅੱਖਰ ਹੈ, ਸਾਡੇ ਗੁਰੂਆਂ ਨੇ ਸਾਨੂੰ ਦਿੱਤੇ ਹੈ। ਗੁਰੂ ਅੰਗਦ ਦੇਵ ਜੀ ਨੇ ਇਹ ਆਪਣੀ ਸਾਨੂੰ Gurmukhi ਦਿੱਤੀ ਹੈ, ਗੁਰੂ ਨਾਨਕ ਦੇਵ ਜੀ ਤੋਂ ਇਹ ਸਟਾਰਟ ਹੋ ਚੁੱਕੇ।
ਜੀ।
ਸੋ ਇਹਨਾਂ ਨੂੰ ਕਦੇ ਨਾ ਭੁੱਲੋ, ਆਪਣੇ ਗੁਰੂਆਂ ਨੂੰ ਨਾ ਭੁਲਾਓ, ਕਿਉਂਕਿ ਗੁਰੂਆਂ ਦੇ ਸਾਨੂੰ ਇਹ ਬਾਣੀ ਹੈ। ਸਾਡੀ ਬਾਣੀ ਸਾਰੇ ਇਹਨਾਂ ਪੰਜਾਬੀ ਵਿੱਚ ਦਰਜਾ ਜ਼ਿਆਦਾ ਬਾਣੀ। ਗਾਈਏ ਜਿੰਦ ਚੰਗੇ ਕੰਮਾਂ ਦੇ ਲੇਖੇ ਲਾਈਏ,
ਇੰਗਲਿਸ਼ ਸਕੂਲ 'ਚ ਪੜ੍ਹੀ ਹਾਂ, ਠੀਕ ਹੈ।
ਹੂੰ।
ਉੱਥੇ ਆਰਮੀ ਸੀ, ਕਿਸੇ ਕਾਰਨ ਮੈਨੂੰ ਫਿਰ ਇੱਥੇ ਪੰਜਾਬ ਪਰਤਣਾ ਪਿਆ।
ਹੂੰ।
ਮੈਂ ਊੜਾ ਆੜਾ ਨਹੀਂ ਪੜ੍ਹਿਆ, ਊੜਾ ਆੜਾ ਨਹੀਂ ਪੜ੍ਹਿਆ, ਪਰ ਹਿੰਦੀ ਤੋਂ ਮੈਂ ਊੜਾ ਆੜਾ ਸਿੱਖਿਆ।
ਜੀ। ਹਿੰਦੀ ਤੋਂ ਸਿੱਖਿਆ ਜੀ।
ਹਿੰਦੀ ਤੋਂ ਮੈਂ ਪੰਜਾਬੀ ਸਿੱਖੀ ਹੈ ਅਤੇ ਪੰਜਾਬੀ ਸਿੱਖਦੇ ਪੜ੍ਹਦੇ, ਚਲੋ ਪੜ੍ਹਾਈ ਪੂਰੀ ਕੀਤੀ ਜੋ ਵੀ ਅੱਜ, ਪਰ ਮੇਰਾ ਨਾਮ ਪੰਜਾਬੀ ਕਵਿੱਤਰੀਆਂ ਦੇ ਵਿੱਚ ਹੈ, ਮੈਨੂੰ ਇਸ ਦਾ ਬਹੁਤ ਮਾਣ ਹੈ।
ਹੂੰ। ਹੂੰ। ਜੀ।
ਬਾਏ ਪੰਜਾਬੀ ਬੋਲੀ ਵੱਖਰੀ ਦਾ।
ਅੱਜ ਦੀ ਪੀੜ੍ਹੀ ਨੂੰ ਕਹੂੰਗੀ ਆਪਣੀ ਮਾਂ ਬੋਲੀ ਨਾਲ ਜੁੜੋ, ਤੁਸੀਂ ਤਰੱਕੀਆਂ ਕਰੋ, ਹਰ ਭਾਸ਼ਾ ਸਿੱਖੋ, ਕਿਉਂਕਿ ਦੇਸਾਂ ਵਿਦੇਸ਼ਾਂ ਦੇ ਵਿੱਚ ਲੋੜ ਪੈਂਦੀ ਹੈ ਜਦੋਂ ਆਪਾਂ ਜਾਂਦੇ ਹਾਂ, ਪਰ ਆਪਣੀ ਜੜ੍ਹ ਨਾਲੋਂ ਨਾ ਟੁੱਟੋ।
ਹੂੰ। ਜੀ।
ਮੇਰਾ ਨਾਮ ਜਸਵਿੰਦਰ ਕੌਰ ਜੱਸੀ ਹੈ।
ਅ, ਅੱਛਾ ਮੈਮ, ਅੱਜ ਪੁਸਤਕਾਂ ਦੇ ਮੇਲੇ ਦੇ ਵਿੱਚ ਆਏ ਹੋ, ਕਿਸ ਤਰ੍ਹਾਂ ਦਾ ਲੱਗਿਆ? ਤੇ ਅੱਜ ਆ ਜਿਹੜੀ ਚੀਜ਼ ਦੇਖੀ ਤੁਸੀਂ, ਪੰਜਾਬੀ ਮਾਂ ਬੋਲੀ ਜਿਹੜੀ ਹੈ ਉਸ ਨੂੰ ਅ, ਕਿਵੇਂ ਅ, ਸਾਂਭ ਸੰਭਾਲ ਪੰਜਾਬੀ ਕਰ ਰਹੇ ਨੇ?
ਮਤਲਬ ਬਹੁਤ ਵਧੀਆ ਲੱਗ ਰਿਹਾ ਹੈ ਕਿ ਹਰ ਤਰ੍ਹਾਂ ਦੀ ਸਾਨੂੰ ਇੱਥੇ ਬੁੱਕਸ ਮਿਲ ਰਹੀ ਹੈ ਅਤੇ ਆਹ ਚੀਜ਼ ਦਾ ਤਾਂ ਜਿਹੜਾ ਬਹੁਤ ਹੀ ਵਧੀਆ ਲੱਗ ਰਿਹਾ, ਕਿਉਂਕਿ ਅੱਜ ਕੱਲ੍ਹ ਦੇ ਜੋ ਬੱਚੇ ਆ ਪੰਜਾਬੀ ਨੂੰ ਭੁੱਲਦੇ ਜਾ ਰਹੇ ਆ, ਠੀਕ ਹੈ, ਅਤੇ ਇਹ ਉਪਰਾਲੇ ਸਾਨੂੰ ਕਰਨੇ ਚਾਹੀਦੇ ਆ।
ਜੀ। ਜੀ।
ਅਤੇ ਮੈਂ ਇਹਨਾਂ ਨੂੰ ਇਹਨਾਂ ਦਾ ਧੰਨਵਾਦ ਕਰਦੀ ਹਾਂ ਜੋ ਇੰਨਾ ਵਧੀਆ ਉਪਰਾਲਾ ਕਰ ਰਹੇ ਕਿ ਹਰ ਚੀਜ਼ ਦੇਖੋ, ਲੱਕੜ ਦੀ ਬਰੱਸ਼ ਤੱਕ ਅਤੇ ਪੈੱਨ, ਮਤਲਬ ਅੱਜ ਦੇਖ ਕੇ ਇਹ ਬੜੀ ਖੁਸ਼ੀ ਹੋ ਰਹੀ ਹੈ ਸਾਨੂੰ।
ਹੂੰ। ਹੂੰ। ਹੂੰ।
ਹਾਂਜੀ।
ਅਤੇ ਜੇ ਤੁਸੀਂ ਕਹੋ ਤਾਂ ਮੈਂ ਇਹਦੇ 'ਤੇ ਪੰਜਾਬੀ ਮਾਂ ਬੋਲੀ 'ਤੇ ਜਿਹੜਾ ਊੜਾ ਐੜਾ ਇਹ 'ਤੇ ਕੁਛ ਸੁਣਾਉਣਾ ਚਾਹੂੰਗੀ, ਠੀਕ ਹੈ ਜੀ।
ਜੀ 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 ਬਿਲਕੁਲ। ਜੀ ਬਿਲਕੁਲ।
ਊੜਾ ਆੜਾ ਈੜੀ ਬੋਲੋ ਸੱਸਾ ਹਾ ਹਾ, ਹੱਸ ਖੇਡ ਜ਼ਿੰਦਗੀ ਦਾ ਲੈ ਲੋ ਲਾਹਾ, ਕੱਕਾ ਖੱਖਾ ਗੱਗਾ ਘੱਗਾ ਈਆਂ ਸੋਹਣਾ, ਆਪਣੀ ਸੋਚ ਨੂੰ ਉੱਚਾ ਹੈ ਬਣਾਉਣਾ, ਚੱਚਾ ਛੱਛਾ ਜੱਜਾ ਚੱਜਾ ਈਆਂ ਖਾਲੀ, ਕਾਰਜ ਸਭ ਸਵਾਰੇ ਦੁਨੀਆ ਦਾ ਵਾਲੀ, ਟੈਂਕਾ ਠੱਠਾ ਡੱਡਾ ਟੱਡਾ ਨਾਣਾ ਬੋਲੀਏ, ਦਿਲ ਦੇ ਦੁਆਰ ਸਭਨਾਂ ਲਈ ਖੋਲੀਏ, ਤੱਤਾ ਥੱਥਾ ਦੱਦਾ ਤੱਦਾ ਨੰਨਾ ਪਿਆਰਾ, ਯਾਦ ਕਰੂ ਤੁਹਾਨੂੰ ਫੇਰ ਜੱਗ ਸਾਰਾ, ਪੱਪਾ ਫੱਫਾ ਬੱਬਾ ਪੱਬਾ ਮੰਮਾ ਗਾਈਏ, ਜਿੰਦ ਚੰਗੇ ਕੰਮਾਂ ਦੇ ਲੇਖੇ ਲਾਈਏ, ਯਈਆ ਰਾਰਾ ਲੱਲਾ ਤੇ ਵਾਵਾ ਡਾੜਾ, ਮਨਾਂ ਵਿੱਚੋਂ ਕੱਢੀਏ ਈਰਖਾ ਤੇ ਸਾੜਾ, ਬਿੰਦੀ ਵਾਲੇ ਸ਼ਬਦਾਂ ਦੀ ਸ਼ਾਨ ਨਿਰਾਲੀ ਏ, ਇਸ
ਜੀ।
ਇਸੇ ਲਈ
ਦੇ ਤੁਲਨਾ ਕੋਈ ਪਿਆਰ ਦੀ ਚਾਬੀ ਏ, ਕਰੀਏ ਸਤਿਕਾਰ ਜੱਸੀ ਪੈਂਤੀ ਅੱਖਰੀ ਦਾ, ਉੱਚਾ ਰੁਤਬਾ ਏ ਪੰਜਾਬੀ ਬੋਲੀ ਵੱਖਰੀ
ਕਰੀਏ ਸਤਿਕਾਰ ਪੈਂਤੀ ਅੱਖਰ ਦਾ, ਏ ਪੰਜਾਬੀ
ਹੂੰ।
ਦਾ, ਉੱਚਾ ਰੁਤਬਾ ਹੈ ਪੰਜਾਬੀ ਬੋਲੀ ਵੱਖਰੀ ਦਾ, ਉੱਚਾ ਰੁਤਬਾ ਹੈ ਪੰਜਾਬੀ ਬੋਲੀ ਵੱਖਰੀ ਦਾ।
ਏ ਪੰਜਾਬੀ ਬੋਲੀ।
ਧੰਨਵਾਦ ਜੀ।
ਕਿੰਨਾ ਪਿਆਰ ਕਰਦੇ ਮੈਮ ਪੰਜਾਬੀ ਮਾਂ ਬੋਲੀ ਨੂੰ?
ਪੰਜਾਬੀ ਸਾਡੀ ਜਿੰਦ ਜਾਨ ਹੈ ਜੀ।
ਹੂੰ।
ਸਾਡਾ ਕਹਿੰਦੇ ਆ ਭਾਸ਼ਾ ਜਿੰਨੀਆਂ ਮਰਜ਼ੀ ਸਿੱਖੋ, ਅੰਗਰੇਜ਼ੀ ਸਿੱਖੋ, ਹਿੰਦੀ ਸਿੱਖੋ, ਫਾਰਸੀ ਸਿੱਖੋ, ਪਰ ਜੋ ਆਪਣੀ ਮਾਂ ਬੋਲੀ ਹੈ ਉਹਨੂੰ ਨਾ ਕਦੇ ਵੀ ਭੁਲਾਓ।
ਜੀ।
ਇਹ ਸਾਡੀ ਜਿੰਦ ਜਾਨ ਹੈ।
ਹੂੰ ਮੈਮ, ਜਿਵੇਂ ਅੱਜ ਕੱਲ੍ਹ ਦੀ ਗੱਲ ਕਰੀਏ ਤਾਂ ਅ, ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਕਿ ਵੀ ਪੈਂਤੀ ਅੱਖਰੀ ਹੁੰਦੇ ਆ, ਹਨਾ? ਤੇ ਉਹਨਾਂ ਲੋਕਾਂ ਨੂੰ ਕੀ ਕਹੋਗੇ ਤੇ ਆਪਣੇ ਪੰਜਾਬੀ ਮੁੰਡਿਆਂ ਨੂੰ, ਪੁੱਤਰਾਂ ਨੂੰ, ਜਿਹੜੇ ਸਕੂਲਾਂ ਦੇ ਵਿੱਚ ਵੀ ਅੱਜ ਕੱਲ੍ਹ ਬਹੁਤ ਘੱਟ ਹੋ ਗਈਆਂ ਚੀਜ਼ਾਂ?
ਹਾਂਜੀ, ਉਹਨਾਂ ਨੂੰ ਇਹ ਕਹਾਂਗੀ ਕਿ ਜਿਹੜੇ ਇਹ ਅੱਖਰ ਹੈ, ਇਹ ਸਾਡੇ Gurmukhi ਅੱਖਰ ਹੈ, ਸਾਡੇ ਗੁਰੂਆਂ ਨੇ ਸਾਨੂੰ ਦਿੱਤੇ ਹੈ। ਗੁਰੂ ਅੰਗਦ ਦੇਵ ਜੀ ਨੇ ਇਹ ਆਪਣੀ ਸਾਨੂੰ Gurmukhi ਦਿੱਤੀ ਹੈ, ਗੁਰੂ ਨਾਨਕ ਦੇਵ ਜੀ ਤੋਂ ਇਹ ਸਟਾਰਟ ਹੋ ਚੁੱਕੇ।
ਜੀ।
ਸੋ ਇਹਨਾਂ ਨੂੰ ਕਦੇ ਨਾ ਭੁੱਲੋ, ਆਪਣੇ ਗੁਰੂਆਂ ਨੂੰ ਨਾ ਭੁਲਾਓ, ਕਿਉਂਕਿ ਗੁਰੂਆਂ ਦੇ ਸਾਨੂੰ ਇਹ ਬਾਣੀ ਹੈ। ਸਾਡੀ ਬਾਣੀ ਸਾਰੇ ਇਹਨਾਂ ਪੰਜਾਬੀ ਵਿੱਚ ਦਰਜਾ ਜ਼ਿਆਦਾ ਬਾਣੀ, ਬਾਕੀ ਫ- ਸੰਸਕ੍ਰਿਤ, ਫਾਰਸੀ ਭਾਸ਼ਾ ਦੇ ਵਿੱਚ ਵੀ ਹੈ, ਪਰ ਜਿਹੜੀ ਇਹ ਮਾਂ ਬੋਲੀ ਹੈ ਇਹ ਸਾਨੂੰ ਪੜ੍ਹਨੀ ਬਹੁਤ ਜ਼ਰੂਰੀ ਹੈ।
ਜੀ। ਹੂੰ।
ਇਹਦੇ ਨਾਲ ਆਪਣਾ ਰਿਸ਼ਤਾ ਬਣਾਈ ਰੱਖੋ।
ਹੂੰ।
ਤੇ ਇਸ ਕਰਕੇ ਬਸ ਬੱਚਿਆਂ ਨੂੰ ਇਹੀ ਹੈ ਕਿ ਜੁੜੋ, ਪੰਜਾਬੀ ਨਾਲ ਜੁੜੋ। Punjab, ਪੰਜਾਬੀ, ਪੰਜਾਬੀਅਤ ਜਿੰਦਾਬਾਦ।
ਹੂੰ।
ਜਿੰਦਾਬਾਦ।
ਅ, ਤੇ ਮੈਮ, ਕੀ ਕੁਝ ਦੇਖਿਆ ਇੱਥੇ ਅੱਜ? ਦੇਖਿਆ ਕਿ ਸਭ ਕੁਝ ਜਿਵੇਂ ਪੁਰਾਤਨ ਦੀਆਂ ਜਿਹੜੀਆਂ ਚੀਜ਼ਾਂ ਨੇ।
ਹਾਂਜੀ ਹਾਂਜੀ, ਸਾਰਾ ਕੁਛ ਦੱਸਿਆ ਜੀ।
ਸਾਹਮਣੇ ਸਾਹਮਣੇ ਸਾਹਮਣੇ।
ਬੱਚਿਆਂ ਦੇ ਲਈ ਬਹੁਤ ਇਹ ਉਪਯੋਗੀ ਨੇ ਇਹ ਚੀਜ਼ਾਂ, ਜੋ ਫੱਟੀ ਬਣਾਈ ਹੈ ਤੁਸੀਂ, ਜਾਂ ਮੌਸਮਾਂ ਦਾ ਵੀ ਲਿਖਿਆ, ਮਹੀਨਿਆਂ
ਹੂੰ।
ਕਲੋਕ ਵੀ ਬਹੁਤ ਸੋਹਣਾ ਦੇਖੋ,
ਦਾ ਵੀ ਲਿਖਿਆ ਹੈ ਨਾ,
ਆਜੋ ਇੱਧਰ ਆਜੋ।
ਕਲੋਕ ਦੇਖੋ ਕਿੰਨਾ ਸੋਹਣਾ।
ਗਰਮੀ ਸਰਦੀ ਦਾ ਵੀ ਲਿਖਿਆ।
ਇੱਧਰ ਆ, ਚੱਕ ਕੇ ਦਿਖਾ ਦਿਓ।
ਬਹੁਤ ਵਧੀਆ, ਬਹੁਤ ਵਧੀਆ ਸਾਰਾ ਕੁਛ ਬਣਾਇਆ। ਮੇਰਾ ਨਾਮ ਕੁਲਵਿੰਦਰ ਕਿਰਨ ਹੈ, ਲੁਧਿਆਣੇ ਤੋਂ ਹਾਂ ਮੈਂ।
ਜੀ ਜੀ।
ਅਤੇ ਮੈਂ ਆਪਣੇ ਬਾਰੇ ਇੱਕ ਐਕਸਪੀਰੀਅੰਸ ਤੁਹਾਨੂੰ ਦੱਸਦੀ ਹਾਂ।
ਜੀ ਜੀ।
ਮੈਂ ਬਚਪਨ ਦੇ ਵਿੱਚ ਇੰਗਲਿਸ਼ ਸਕੂਲ 'ਚ ਪੜ੍ਹੀ ਹਾਂ, ਠੀਕ ਹੈ।
ਹੂੰ।
ਉੱਥੇ ਆਰਮੀ ਸੀ, ਕਿਸੇ ਕਾਰਨ ਮੈਨੂੰ ਫਿਰ ਇੱਥੇ Punjab ਪਰਤਣਾ ਪਿਆ।
ਹੂੰ।
ਮੈਂ ਊੜਾ ਆੜਾ ਨਹੀਂ ਪੜ੍ਹਿਆ, ਊੜਾ ਆੜਾ ਨਹੀਂ ਪੜ੍ਹਿਆ, ਪਰ ਹਿੰਦੀ ਤੋਂ ਮੈਂ ਊੜਾ ਆੜਾ ਸਿੱਖਿਆ।
ਜੀ। ਹਿੰਦੀ ਤੋਂ ਸਿੱਖਿਆ ਜੀ।
ਹਿੰਦੀ ਤੋਂ ਮੈਂ ਪੰਜਾਬੀ ਸਿੱਖੀ ਹੈ ਅਤੇ ਪੰਜਾਬੀ ਸਿੱਖਦੇ ਪੜ੍ਹਦੇ, ਚਲੋ ਪੜ੍ਹਾਈ ਪੂਰੀ ਕੀਤੀ ਜੋ ਵੀ ਅੱਜ, ਪਰ ਮੇਰਾ ਨਾਮ ਪੰਜਾਬੀ ਕਵਿੱਤਰੀਆਂ ਦੇ ਵਿੱਚ ਹੈ, ਮੈਨੂੰ ਇਸ ਦਾ ਬਹੁਤ ਮਾਣ ਹੈ।
ਹੂੰ। ਹੂੰ। ਜੀ। ਜੀ। ਅ, ਮੈਂ
ਅਤੇ ਪੰਜਾਬੀ ਬੋਲੀ ਨਾਲ ਇਤਨਾ ਮਤਲਬ ਅਸੀਂ ਗਹਿਰੇ ਜੁੜੇ ਹੋਏ ਹਾਂ ਵੀ ਚਲੋ ਊੜਾ ਆੜਾ ਜਦੋਂ ਬਚਪਨ 'ਚ ਨਹੀਂ ਸਿੱਖਿਆ, ਪਰ ਬਾਅਦ ਵਿੱਚ ਅਸੀਂ ਇਸ ਦੇ ਵਿੱਚ ਪੂਰੇ ਪਰਪੱਕ ਹੋ ਗਏ ਹਾਂ।
ਹੂੰ। ਹੂੰ। ਹੂੰ।
ਇਸ ਮਾਂ ਬੋਲੀ ਦੇ ਕਰਕੇ ਸਾਡੀ ਅੱਜ ਹਰ ਪਾਸੇ ਪਛਾਣ ਹੈ।
ਹੂੰ।
ਸਾਰੇ ਸਾਨੂੰ ਅਦਬ ਨਾਲ ਸਿਰ ਝੁਕਾ ਕੇ ਮਿਲਦੇ ਨੇ ਜਦੋਂ ਜਾਂਦੇ ਹਾਂ, ਬੜਾ ਸਤਿਕਾਰ ਮਿਲਦਾ।
ਹੂੰ।
ਮੈਂ ਮਾਂ ਬੋਲੀ ਦੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਹਦੇ ਕਰਕੇ ਸਾਨੂੰ ਮਾਣ ਮਿਲ ਰਿਹਾ ਹੈ।
ਅ, ਪੰਜਾਬੀਆਂ ਨੂੰ ਜੇ ਦੇਸ਼ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਦੇਖਿਆ ਜਾਵੇ ਤਾਂ ਪੰਜਾਬੀਆਂ ਨੂੰ ਇੱਕ ਅਲੱਗ ਤੇ ਮਾਣ ਸਤਿਕਾਰ ਮਿਲਦਾ ਹੈ, ਤੇ ਜੇ ਪੰਜਾਬੀ ਮਾਂ ਬੋਲੀ ਦੇ ਨਾਲ ਉਹ ਜੁੜਿਆ ਹੋਵੇ ਤਾਂ ਹੋਰ ਮਾਣ ਸਤਿਕਾਰ।
ਹਾਂਜੀ, ਹੋਰ ਮਾਣ ਸਤਿਕਾਰ ਮਿਲਦਾ, ਬਹੁਤ ਸਤਿਕਾਰ ਹੈ ਜੀ, ਬਹੁਤ ਮਾਣ ਸਤਿਕਾਰ।
ਤੁਹਾਨੂੰ ਕਿੰਨਾ ਕੁ ਮਿਲਿਆ?
ਘਰ ਵਿੱਚ ਇੰਨੇ ਮਾਣ ਸਨਮਾਨ ਨਿਸ਼ਾਨੀਆਂ ਪਈਆਂ ਨੇ ਵੀ ਸਾਂਭੇ ਨਹੀਂ ਜਾਂਦੇ ਹੈਗੇ ਉਹ।
ਹੂੰ।
ਅਤੇ ਮੈਂ ਮਤਲਬ ਬਹੁਤ ਇਸ ਚੀਜ਼ ਤੋਂ ਗਦਗਦ ਹਾਂ ਆਪਣੀ ਮਾਂ ਬੋਲੀ ਤੋਂ, ਵੀ ਜਿਹਦੇ ਕਰਕੇ ਸਾਡੀ ਦੇਸਾਂ ਵਿਦੇਸ਼ਾਂ 'ਚ ਜਾਂ ਹੋਰ ਆ ਹੋਰ ਸ਼ਹਿਰਾਂ 'ਚ ਆਲੇ ਦੁਆਲੇ ਸਾਰੇ ਕਿਤੇ ਪਛਾਣ ਬਣੀ ਹੋਈ ਹੈ।
ਜਾਣ ਪਛਾਣ ਬਣੀ ਹੋਈ ਹੈ।
ਅਸੀਂ ਇਹਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਹਰ ਵੇਲੇ ਇਹ ਸਾਡੇ ਨਾਲ ਹੈ।
ਬੱਚਿਆਂ ਨੂੰ ਵੀ ਘਰੇ ਅ, ਸਮ- ਸ- ਕਹਿੰਦੇ ਹੋ ਵੀ ਇਹ ਚੀਜ਼ ਜ਼ਰੂਰ ਹੋਣੀ ਚਾਹੀਦੀ?
ਹਾਂਜੀ ਹਾਂਜੀ, ਬੱਚਿਆਂ ਨੂੰ ਅਸੀਂ ਸਿਖਾਉਂਦੇ, ਪੰਜਾਬੀ ਵੀ ਸਿਖਾਉਂਦੇ ਹਾਂ ਘਰ। ਜਿਹੜੇ ਆਲੇ ਦੁਆਲੇ ਨਾ ਕਿਹਾ ਹੋਇਆ ਵੀ ਜਿਨ੍ਹਾਂ ਨੂੰ ਕੋਈ ਪੰਜਾਬੀ ਦੀ ਪ੍ਰੋਬਲਮ ਹੈ, ਉਹ ਆਓ ਸਾਡੇ ਕੋਲ।
ਹੂੰ ਜੀ।
ਪੰਜਾਬੀ ਵੀ ਪੜ੍ਹਾਉਂਦੇ ਹਾਂ, ਪਾਠ ਵੀ, ਇਹ ਮੈਡਮ ਪਾਠ ਵੀ ਸਿਖਾਉਂਦੇ ਨੇ, ਕੀਰਤਨ ਵੀ ਸਿਖਾਉਂਦੇ ਆ।
ਜੀ।
ਅਸੀਂ ਹਰ ਤਰ੍ਹਾਂ ਦੇ ਨਾਲ gurmukhi ਨਾਲ, ਪੰਜਾਬੀ ਨਾਲ ਬੱਚਿਆਂ ਨੂੰ ਜੋੜਨ ਦੀ ਕੋਸ਼ਿਸ਼ ਕਰਦੇ ਹਾਂ।
ਅ,
ਮਤਲਬ ਸੰਗੀਤ ਅਕੈਡਮੀ, ਕਵਿਤਾ ਵਗੈਰਾ ਬੱਚਿਆਂ ਨੂੰ ਅਸੀਂ ਸਿਖਾਉਂਦੇ, ਦੋਨੋਂ ਰਲ ਕੇ ਅਸੀਂ ਸਿਖਾ ਰਹੇ ਹਾਂ ਬੱਚਿਆਂ ਨੂੰ।
ਹਰ ਵਾਰ ਗੁਰਦੁਆਰੇ ਸਾਡੇ,
ਅਤੇ ਈਵਨ ਕਿ ਅਸੀਂ ਕੈਨੇਡਾ ਦੇ ਵਿੱਚ ਵੀ ਬੱਚਿਆਂ ਨੂੰ ਇੱਥੇ ਪੰਜਾਬੀ ਨਾਲ ਲਾਇਆ ਹੋਇਆ। ਸਾਡੇ ਮੇਰੇ ਵੀ ਦੋਨੋਂ ਬੱਚੇ ਬਾਹਰ ਹੈ, ਸੋ ਬੱਚੇ ਉੱਥੇ ਪੰਜਾਬੀ ਬੋਲਦੇ ਸਾਡੇ। ਸਭ ਤੋਂ ਵੱਡੀ ਗੱਲ ਸਾਡੇ ਲਈ ਇਹੀ ਮਾਣ ਵਾਲੀ ਗੱਲ ਕਿ ਸਾਡੇ ਬੱਚੇ ਉੱਥੇ ਵੀ ਪੰਜਾਬੀ ਬੋਲ ਰਹੇ ਆ।
ਜੀ।
ਸਾਡਾ ਗੁਰਦੁਆਰਾ ਸੁਖਮਨੀ ਸਾਹਿਬ ਦੁੱਗਰੀ 'ਚ ਸਾਡੀ ਰਿਹਾਇਸ਼ ਹੈ। ਉੱਥੇ ਹਰ ਸਾਲ ਜਦੋਂ ਸਮਰ ਕੈਂਪ ਲੱਗਦਾ ਤਾਂ ਸਾਡੀ ਡਿਊਟੀ ਹੁੰਦੀ ਹੈ ਪੰਜਾਬੀ ਕਵਿਤਾ ਸਿਖਾਉਣ ਦੀ।
ਹੂੰ ਜੀ।
ਅਸੀਂ ਉੱਥੇ ਫ੍ਰੀ ਸੇਵਾ ਕਰਦੇ ਹਾਂ, ਪੰਜਾਬੀ ਕਵਿਤਾ ਦੇ ਨਾਲ ਬੱਚਿਆਂ ਨੂੰ ਜੋੜਦੇ ਹਾਂ, ਛੋਟੇ ਛੋਟੇ ਬੱਚਿਆਂ ਨੂੰ, ਅਤੇ ਬਹੁਤ ਸਾਰੇ ਉਹਨਾਂ ਨੂੰ ਫਿਰ ਸਨਮਾਨ ਮਿਲਦੇ ਨੇ, ਅਤੇ ਬੱਚੇ ਬੋਲ ਕੇ ਵੀ ਬਹੁਤ ਖੁਸ਼ ਨੇ ਪੰਜਾਬੀ, ਅਤੇ ਸਾਨੂੰ ਵੀ ਖੁਸ਼ੀ ਹੁੰਦੀ ਹੈ ਵੀ ਸਾਡੇ ਸਿਖਾਏ ਹੋਏ ਬੱਚੇ ਅੱਗੇ ਚੱਲ ਰਹੇ ਨੇ, ਪੰਜਾਬੀ ਮਾਂ ਬੋਲੀ ਨਾਲ ਜੁੜ ਰਹੇ ਨੇ।
ਹੂੰ ਹੂੰ ਕਿੰਨੇ ਅ, ਅੱਛਾ ਮੈਮ, ਜਦੋਂ ਤੁਸੀਂ ਕਿਹਾ ਵੀ ਹਿੰਦੀ ਤੋਂ ਮੈਂ ਪੰਜਾਬੀ ਸਿੱਖੀ ਹੈ ਨਾ, ਅ, ਕਿਵੇਂ ਮਨ ਦੇ ਵਿੱਚ ਆਇਆ ਵੀ ਨਹੀਂ ਪੰਜਾਬੀ ਜ਼ਰੂਰੀ ਹੈ ਮੇਰੇ ਵਾਸਤੇ ਇਹ?
ਉਹ ਤਾਂ ਸਡਨਲੀ ਮੈਨੂੰ ਆਉਣਾ ਪਿਆ ਇੱਧਰ, ਮੇਰੇ ਡੈਡੀ ਆਰਮੀ 'ਚ ਸੀਗੇ ਅਤੇ ਸਡਨਲੀ ਮੈਨੂੰ ਇੱਥੇ ਆਉਣਾ ਪਿਆ ਪੰਜਾਬ ਦੇ ਵਿੱਚ।
ਹੂੰ
ਫਿਰ ਇੱਥੇ ਤਾਂ ਆਪਣੇ ਪੰਜਾਬੀ ਸਕੂਲ ਸੀਗੇ, ਸਰਕਾਰੀ ਸਕੂਲਾਂ ਦੇ ਵਿੱਚ ਤਾਂ ਆਪਾਂ ਪੰਜਾਬੀ ਪੜ੍ਹਦੇ ਹਾਂ, ਪਰ ਮੈਨੂੰ ਕੋਈ ਦਿੱਕਤ ਨਹੀਂ ਆਈ ਪੜ੍ਹਨ ਦੀ, ਦਿੱਕਤ ਨਹੀਂ ਆਈ।
ਜੀ। ਜੀ। ਹੂੰ ਜੀ।
ਜਿੰਨੇ ਕੁ ਪਰਫੈਕਟ ਹਿੰਦੀ 'ਚ ਸੀ, ਉਸੇ ਤਰ੍ਹਾਂ ਪੰਜਾਬੀ 'ਚ ਹੌਲੀ।
ਹੁਣ ਤਾਂ ਪੂਰਾ ਨਾਮ ਚੱਲਦਾ, ਨਾਮ ਚੱਲਦਾ
ਹੁਣ ਤਾਂ ਪੂਰਾ ਆਪਣਾ
ਹੂੰ
ਜਿਹੜਾ ਸਿੱਕਾ ਚੱਲਦਾ
ਸਾਰੇ ਜਾਣ ਪਛਾਣ ਹੈ।
ਹੂੰ
ਪੰਜਾਬੀ 'ਚ।
ਬਹੁਤ ਵਧੀਆ, ਦੋ ਕਿਤਾਬਾਂ ਆਪਣੀਆਂ ਆ ਚੁੱਕੀਆਂ ਨੇ ਅਤੇ ਬਹੁਤ ਬਹੁਤ ਮੈਂ ਇਸ ਤੋਂ ਬਹੁਤ ਖੁਸ਼ ਹਾਂ, ਮਤਲਬ ਇਸ ਚੀਜ਼ ਤੋਂ।
ਹੂੰ ਜੀ। ਕੀ ਕਹੋਗੇ ਮੈਮ ਅੱਜ ਦੀ ਪੀੜ੍ਹੀ ਨੂੰ?
ਅੱਜ ਦੀ ਪੀੜ੍ਹੀ ਨੂੰ ਕਹੂੰਗੀ ਆਪਣੀ ਮਾਂ ਬੋਲੀ ਨਾਲ ਜੁੜੋ ਤੁਸੀਂ, ਤਰੱਕੀਆਂ ਕਰੋ, ਹਰ ਭਾਸ਼ਾ ਸਿੱਖੋ, ਕਿਉਂਕਿ ਦੇਸਾਂ ਵਿਦੇਸ਼ਾਂ ਦੇ ਵਿੱਚ ਲੋੜ ਪੈਂਦੀ ਹੈ ਜਦੋਂ ਆਪਾਂ ਜਾਂਦੇ ਹਾਂ, ਪਰ ਆਪਣੀ ਜੜ੍ਹ ਨਾਲੋਂ ਨਾ ਟੁੱਟੋ।
ਹੂੰ ਜੀ। ਅੱਛਾ ਮੈਮ, ਲੱਗਦਾ ਹੈ ਕਿ ਅ, ਜਿਹੜੀਆਂ ਆਹ ਚੀਜ਼ਾਂ ਨੇ ਊੜਾ ਐੜਾ, ਅ, ਬਹੁਤ ਸਾਰੇ ਲੋਕ ਹੋਣਗੇ ਜਿਨ੍ਹਾਂ ਨੂੰ ਨਹੀਂ ਪਤਾ ਹੋਊਗਾ, ਵੀ ਉਹਨਾਂ ਨੂੰ ਜ਼ਰੂਰੀ ਹੈ ਇਹ ਚੀਜ਼ ਆਉਣੀ ਚਾਹੀਦੀ ਹੈ?
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਬਿਲਕੁਲ ਬਿਲਕੁਲ। ਕਹਿੰਦੇ ਆ ਵੀ ਬਾਕੀ ਕਈ ਨਾ ਬੱਚੇ ਭੁੱਲ ਜਾਂਦੇ ਬਾਹਰ ਜਾ ਕੇ ਆਪਣੀ ਮਾਂ ਬੋਲੀ ਨੂੰ। ਜਿਹੜਾ ਮਾਂ ਬੋਲੀ ਨਾਲ ਟੁੱਟ ਗਿਆ ਨਾ, ਉਹ ਆਪਣਾ ਕਹਿੰਦੇ ਕਿਸੇ ਵੀ ਸਤਿਕਾਰ ਨਹੀਂ ਪਾ ਸਕਦਾ।
ਨਹੀਂ ਪਾ ਸਕਦਾ।
ਜਿਹੜੀ ਆਪਣੀ ਮਾਂ ਬੋਲੀ ਨਾਲ ਜਿਹੜਾ ਜੁੜਿਆ ਹੋਊ, ਉਹਨੂੰ ਹਰ ਥਾਂ ਸਤਿਕਾਰ ਮਿਲੂਗਾ। ਮੈਂ ਪਿੱਛੇ ਜੇ ਗਈ ਸੀ ਕੈਨੇਡਾ ਦੇ ਵਿੱਚ, ਉੱਥੇ ਕਾਨਫਰੰਸ ਦੇ ਵਿੱਚ ਗਈ ਅਤੇ ਮਤਲਬ ਮੈਨੂੰ ਲੱਗਿਆ ਕਿ ਆਪਣੇ ਪੰਜਾਬ ਨਾਲੋਂ ਨਾ ਕੈਨੇਡਾ ਦੇ ਵਿੱਚ, ਬਾਹਰਲੇ ਦੇਸ਼ਾਂ ਵਿੱਚ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਬਹੁਤ ਜ਼ਿਆਦਾ ਪ੍ਰੋਗਰਾਮ ਹੋ ਰਹੇ ਆ।
ਜੀ, ਕਈ
ਹਾਂਜੀ ਹਾਂਜੀ
ਅਤੇ ਹਾਂਜੀ ਹਾਂ, ਬਿਲਕੁਲ ਪ੍ਰਮੋਟ ਕਰ ਰਹੇ ਆ, ਬਿਲਕੁਲ।
ਕਲਾਕਾਰ ਵੀ ਦੇਖ ਰਹੇ ਹਾਂ ਅਸੀਂ, ਉਹ ਵੀ ਮਾਂ ਬੋਲੀ ਨੂੰ ਪ੍ਰਮੋਟ ਕਰ ਰਹੇ ਹਾਂ, ਜਿਵੇਂ ਦਿਲ ਦਿਲਜੀਤ ਦੋਸਾਂਝ ਦੀ ਗੱਲ ਕਰੀਏ, ਹੋਰ ਵੀ ਬੜੇ ਕਲਾਕਾਰ।
ਹਾਂਜੀ ਹਾਂਜੀ ਹਾਂਜੀ।
ਹੂੰ ਹੂੰ
ਅਤੇ ਇਸ ਜਦੋਂ ਮੈਂ ਗਈ ਉੱਥੇ, ਉਹਨਾਂ ਨੇ ਬਹੁਤ ਮੈਨੂੰ ਮਾਣ ਸਤਿਕਾਰ ਦਿੱਤਾ ਸਿਰਫ ਆਪਣੀ ਭਾਸ਼ਾ ਕਰਕੇ। ਅਗਰ ਮੈਂ ਵੀ ਉਹਨਾਂ ਦੀ ਭਾਸ਼ਾ ਬੋਲਦੀ, ਅੰਗਰੇਜ਼ੀ ਬੋਲਦੀ, ਸ਼ਾਇਦ ਮੈਨੂੰ ਉਹ ਸਤਿਕਾਰ ਨਾ ਮਿਲਦਾ।
ਜੀ। ਪੰਜਾਬੀ ਬੋਲੇ ਫਿਰ।
ਪੰਜਾਬੀ
ਮੈਂ ਪੰਜਾਬੀ ਬੋਲੀ, ਪੰਜਾਬੀ ਵਿੱਚ ਉੱਥੇ ਮੈਂ ਗੀਤ ਗਾਏ ਦੋ, ਆਹੀ ਜਿਹੜੇ ਇੱਕ ਇਹ ਵੀ ਗੀਤ ਗਾਇਆ, ਬਾਕੀ ਮਹਾਰਾਜਾ ਰਣਜੀਤ ਸਿੰਘ ਦੇ ਗੀਤ ਗਾਏ।
ਜੀ।
ਇੱਕ ਮੇਰੀ ਸ਼ੋਰਟ ਫਿਲਮ ਉੱਥੇ ਰਿਲੀਜ਼ ਹੋਈ ਆ ਮਹਾਰਾਜਾ ਰਣਜੀਤ ਸਿੰਘ 'ਤੇ, ਅਤੇ ਉਹਦੇ ਕਰਕੇ ਮੈਨੂੰ ਬਹੁਤ ਸਤਿਕਾਰ ਮਿਲਿਆ।
ਜੀ। ਜੀ। ਜੀ।
ਤੇ ਜੇ ਮੈਂ ਇੰਗਲਿਸ਼ ਬੋਲਦੀ ਹੁੰਦੀ, ਸ਼ਾਇਦ ਮੈਨੂੰ ਇਹ ਸਤਿਕਾਰ ਨਾ ਮਿਲਦਾ। ਸੋ ਮੇਰੀ ਇਹ ਬਹੁਤ ਵੱਡੀ ਉਪਲਬਧੀ ਹੈ ਮੇਰੇ ਲਈ।
ਅੱਛਾ ਮੈਮ, ਇੱਕ ਲਾਸਟ ਸਵਾਲ, ਜਿਵੇਂ ਅ, ਗੁਰੂਪੁਰਬ ਹੁੰਦਾ ਹੈ ਜਾਂ ਕੋਈ ਵੀ ਅ, ਗੁਰੂ ਜੀ ਦਾ ਜਨਮ ਦਿਹਾੜਾ ਹੁੰਦਾ ਹੈ ਜਾਂ ਫਿਰ ਅ, ਉਹਨਾਂ, ਹਾਂ, ਕੱਲ ਹੁਣ ਗੁਰਪੁਰਬ ਸੀਗਾ, ਤੇ ਉੱਥੇ ਸਾਨੂੰ ਕੀ ਕੀ ਉਪਰਾਲੇ ਕਰਨੇ ਚਾਹੀਦੇ? ਅਸੀਂ ਬਹੁਤ ਸਾਰੇ ਜਿਵੇਂ ਲੰਗਰ ਲਗਾ ਦਿੰਦੇ ਆ, ਉਹ ਇਹ ਚੀਜ਼ਾਂ ਲਗਾ ਦਿੰਦੇ, ਪਰ ਇਸ ਬਾਈ ਜੀ ਨੇ ਅੱਜ ਅ, ਜਿਹੜੀ ਚੀਜ਼ ਲਗਾਈ ਹੈ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ।
ਇਹ ਚੀਜ਼ਾਂ ਬਿਲਕੁਲ ਬਿਲਕੁਲ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਦੇਖੋ, ਲੰਗਰ ਤਾਂ ਬੱਚਿਆਂ ਨੇ ਖਾ ਲਿਆ, ਚਲੇ ਗਏ, ਉੱਥੇ ਸੋ ਨੁਕਸ ਵੀ ਕੱਢਦੇ ਆ ਲੰਗਰ ਦੇ ਵਿੱਚ, ਆਹ ਵਧੀਆ ਨਹੀਂ ਸੀ, ਉਹ ਵਧੀਆ ਨਹੀਂ ਸੀ। ਇਹ ਜਿਹੜੀ ਚੀਜ਼ ਹੈ ਨਾ, ਇਹਨਾਂ ਦੀ ਪੁਸਤਕਾਂ ਦੀ, ਇਹਨਾਂ ਦੀ ਜ਼ਰੂਰਤ ਹੈ ਤਾਂ ਕਿ ਬੱਚੇ ਸਾਰਾ ਕੁਝ ਪੜ੍ਹਨ, ਇਤਿਹਾਸ ਨੂੰ ਜਾਣਨ, ਕਿਉਂਕਿ ਇਤਿਹਾਸ ਇੰਨਾ ਸਾਡਾ ਜਿਹੜਾ ਇਹ ਅਮੀਰ ਇਤਿਹਾਸ ਹੈ ਸਾਡਾ, ਅਮੀਰ ਵਿਰਸਾ ਸਾਡਾ, ਜਿਹਦੇ ਤੋਂ ਬੱਚੇ ਟੁੱਟਦੇ ਜਾ ਰਹੇ। ਕਿਉਂ ਟੁੱਟਦੇ ਜਾ ਰਹੇ? ਕਿਉਂਕਿ ਇਸ ਚੀਜ਼ ਦੀ ਘਾਟ ਹੈ।
ਜੀ।
ਆਪਾਂ ਲੰਗਰ ਛਕ ਕੇ ਆ ਜਾਂਦੇ ਹਾਂ, ਕੀਰਤਨ ਸੁਣ ਲਿਆ, ਉਹ ਬੱਚੇ ਨੂੰ ਇਹ ਨਹੀਂ ਪਤਾ ਕਿ ਤੇ ਅਮਲ ਅਸੀਂ ਕੀ ਕਰਨਾ।
ਜੀ।
ਅਮਲ ਜਿਹੜਾ ਕਰਨਾ ਉਹ ਘਟ ਗਿਆ। ਉਹ ਕਿਵੇਂ ਪਤਾ ਉਹ ਲੱਗੂਗਾ? ਜੇ ਬੱਚੇ ਪੁਸਤਕਾਂ ਪੜ੍ਹਨਗੇ, ਇਤਿਹਾਸ ਨੂੰ ਜਾਣਨਗੇ।
ਅੱਛਾ ਮੈਮ, ਐਗਜ਼ੀਬਿਸ਼ਨਸ ਵਗੈਰਾ ਜਾਂ ਕੁਝ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਕਰਦੇ ਨੇ, ਉਹਨਾਂ ਨੂੰ ਕੀ ਕਹੋਗੇ ਵੀ ਕਿਹੜੀ ਚੀਜ਼ ਜ਼ਰੂਰੀ ਹੈ, ਵੀ ਜਿਵੇਂ ਅ, ਗੁਰ- ਜਨਮ ਦਿਹਾੜਾ ਹੋਵੇ ਜਾਂ ਕੁਝ ਵੀ?
ਹਾਂਜੀ। ਕਿਹਨਾਂ ਦਾ? ਗੁਰੂਆਂ ਦਾ?
ਹਾਂ, ਮਤਲਬ ਕਿਹੜੀ ਚੀਜ਼ ਆਪਣੀ ਪੁਰਾਤਨ ਚੀਜ਼ਾਂ ਨੂੰ ਅੱਗੇ
ਉਹ ਨਾ ਬਾਲ ਸਾਹਿਤ ਰਚਨ ਦੀ ਬਹੁਤ ਜ਼ਰੂਰਤ ਹੈ। ਮੈਂ ਇਹ ਕਹਿੰਦੀ ਵੀ ਜਿਹੜਾ ਬੱਚਿਆਂ ਨੂੰ ਸਮਝ ਵਿੱਚ ਆਵੇ। ਆਪਾਂ ਵੱਡੇ ਤਾਂ ਪੜ੍ਹੀ ਜਾਂਦੇ ਹਾਂ ਕਿਤਾਬਾਂ, ਹਨਾ, ਬਹੁਤ ਸਾਰੀਆਂ ਕਿਤਾਬਾਂ ਆਪਣੇ ਘਰ ਵੀ ਪੜ੍ਹੀਆਂ ਪਈਆਂ ਹੁੰਦੀਆਂ ਨੇ, ਪਰ ਅੱਜ ਜਿਹੜਾ ਇਹ ਮੋਬਾਈਲ ਆ ਗਿਆ, ਇਸ ਕਰਕੇ ਸਾਰੇ ਵੱਡੇ ਵੀ ਛੋਟੇ ਵੀ ਕਿਤਾਬਾਂ ਤੋਂ ਬਹੁਤ ਦੂਰ ਹੋ ਗਏ ਨੇ। ਮੈਂ ਆਪਣੇ ਘਰੋਂ ਵੀ ਹੁਣ ਕੋਈ ਵੱਡਾ ਥੈਲਾ ਭਰ ਕੇ ਲਈ ਹੈ, ਉਹ ਕਿਤਾਬਾਂ ਇੱਥੇ ਰੱਖ ਦੇਣੀਆਂ ਵੀ ਫ੍ਰੀ ਵਿੱਚ ਕੋਈ ਵੀ ਲੈ ਲਓ ਉਹਨਾਂ ਨੂੰ, ਠੀਕ ਹੈ। ਕਿਤਾਬਾਂ ਤਾਂ ਆਪਣੇ ਘਰ ਬਹੁਤ ਵੀ, ਪੜ੍ਹ ਪਰ ਪੜ੍ਹਨ ਦੀ ਕਮੀ ਹੈ। ਇਹ ਕਮੀ ਬੱਚਿਆਂ 'ਚ ਨਹੀਂ, ਸਾਡੇ ਵਿੱਚ ਵੀ ਹੈ, ਕਿਉਂਕਿ ਮੋਬਾਈਲ ਨੇ ਬਹੁਤ ਹੀ ਜ਼ਿਆਦਾ ਕੰਮ ਖਰਾਬ ਕਰਤਾ ਇਹਨਾਂ ਪੜ੍ਹਾਈਆਂ ਲਿਖਾਈਆਂ ਦਾ, ਤੇ ਉਹ ਬੱਚੇ ਨੂੰ ਉਹਦੇ ਵਿੱਚੋਂ ਸਾਰਾ ਕੁਝ ਮਿਲੀ ਜਾਂਦਾ, ਉਹਨੂੰ ਚਿੰਬੜੇ ਰਹਿੰਦੇ ਨੇ ਸਾਰਾ ਦਿਨ। ਤੇ ਜੇ ਹੋਰ ਵੀ ਜੋ ਵੀ ਹੈਗੀਆਂ ਨੇ ਸਾਹਿਤਿਕ ਗਤੀਵਿਧੀਆਂ, ਉਹ ਵੀ ਮੋਬਾਈਲ ਤੇ ਆਉਂਦੀਆਂ ਨੇ, ਹਨਾ।
ਉਹਨੂੰ ਅਵੋਇਡ ਕਰਨਾ ਚਾਹੀਦਾ।
ਉਹਨੂੰ ਉਹਨਾਂ ਨੂੰ ਅਵੋਇਡ ਕਰੋ ਤੁਸੀਂ। ਜਿਹੜਾ ਹਾਂ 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 ਜਿਹੜਾ ਤੁਸੀਂ ਰਚਿਆ, ਸਾਡੇ ਲੇਖਕ ਵੀਰਾਂ ਨੇ, ਭੈਣਾਂ ਨੇ ਇਤਿਹਾਸ ਜਾਂ ਸਾਹਿਤ ਨੂੰ ਜੋ ਵੀ ਰਚ ਕੇ ਦਿੱਤਾ, ਉਹਨੂੰ ਪੜ੍ਹਨ ਦੀ ਜ਼ਰੂਰ ਖੇਚਲ ਕਰੋ।
ਜੇ ਕਰੋ ਤੇ ਸਹੀ ਇਸਤੇਮਾਲ।
ਮੈਂ ਆਪਣਾ ਦੁਪੱਟਾ ਵੀ ਪੈਂਤੀ ਅੱਖਰੀ ਦਾ ਪਾਇਆ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਸਾਡੀ ਮਾਂ ਬੋਲੀ ਦਾ ਕਿੰਨਾ ਸਤਿਕਾਰ ਹੈ ਤੇ ਕਿੰਨਾ ਵੱਡਾ ਉੱਚਾ ਰੁਤਬਾ ਹੈ। ਇਸ ਕਰਕੇ ਹਾਂ, ਇਹ ਕਹਿੰਦੇ ਸਿਰ ਤੇ ਅਸੀਂ ਇਹ ਦੁਪੱਟਾ ਹਮੇਸ਼ਾ ਸੰਭਾਲ ਕੇ ਰੱਖਣਾ।
ਜੀ।
ਸੋ ਮੈਂ ਕਹਿੰਦੀ ਸਾਰਿਆਂ ਨੂੰ ਖਰੀਦਣਾ ਚਾਹੀਦਾ ਹੈ, ਕਿਉਂਕਿ ਦੁਪੱਟਾ ਆਪਣੇ ਕੋਲ ਹੋਊਗਾ, ਆਪਾਂ ਜਦੋਂ ਮਰਜ਼ੀ ਆਪਣੇ ਊੜੇ ਆੜੇ ਨੂੰ ਜਾਣੂ ਹੋ ਸਕਦੇ ਤੋਂ।
ਜੀ।
ਠੀਕ ਹੈ ਜੀ, ਬਹੁਤ।
ਅੱਛਾ, ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਕੀ ਕਹੋਗੇ ਕਿ ਵੀ ਇਸ ਤਰੀਕੇ ਨਾਲ ਜਿਵੇਂ ਤੁਸੀਂ ਅ, ਦੱਸਿਆ ਵੀ ਮੈਂ ਕੱਪੜੇ ਪਾਏ ਆ ਹਨਾ, ਬੱਚਿਆਂ ਦੀ ਨਿਗਾਹ ਵੀ ਉਸ ਕੱਪੜੇ ਤੇ ਜਾਊਗੀ ਤੇ ਉਹ ਬੱਚਾ ਆਟੋਮੈਟਿਕ ਪੰਜਾਬੀ ਮਾਂ ਬੋਲੀ ਦੇ
ਠੀਕ ਹੈ, ਕਈ ਮੈਨੂੰ ਬੱਚੇ ਪੁੱਛਦੇ ਆ, ਮੈਮ ਇੱਕ ਮਿੰਟ ਆ ਦੁਪੱਟਾ ਪੂਰਾ ਕਰਿਓ ਜੀ, ਮੈਂ ਊੜਾ ਆੜਾ ਪੜ੍ਹਨਾ।
ਜੀ,
ਸੋ ਬਹੁਤ ਖੁਸ਼ੀ ਹੁੰਦੀ ਹੈ, ਹਾਂਜੀ, ਬਹੁਤ ਖੁਸ਼ੀ ਹੁੰਦੀ। ਕਈਆਂ ਨੇ ਮੈਨੂੰ, ਕਈ ਮਿਲੇ ਹਿੰਦੀ, ਉਹਨਾਂ ਨੂੰ ਮਤਲਬ ਪੰਜਾਬੀ ਬਾਰੇ ਪਤਾ ਨਹੀਂ ਸੀ। ਇੱਕ ਫਰੈਂਡ ਹੀ ਸੀ ਮੇਰੀ, ਮੈਨੂੰ ਕਹਿੰਦੀ ਮੈਡਮ ਦੁਪੱਟਾ ਦਿਓ ਜੀ, ਮੈਂ ਇਹਦੇ ਨਾਲ ਫੋਟੋ ਖਿਚਾਉਣੀ ਆ। ਸੋ ਇਹ ਬਹੁਤ ਵਧੀਆ ਲੱਗਦਾ ਹੈ ਕਿ ਜਦੋਂ ਆਪਾਂ ਇਸ ਚੀਜ਼ ਨੂੰ ਅੱਗੇ ਲੈ ਕੇ ਆਉਂਦੇ ਆ ਤੇ ਇਹ ਚੀਜ਼ਾਂ ਦੇ ਨਾਲ ਆਪਣਾ ਸਤਿਕਾਰ ਹੋਰ ਵੱਧਦਾ ਹੈ।
ਜੀ।
ਤੇ ਮੈਂ ਇਹ ਸੋਚਦੀ ਹਾਂ, ਜੇ ਮੇਰਾ ਪੰਜਾਬੀ ਬੋਲਣ ਨਾਲ ਸਤਿਕਾਰ ਹੈ ਤੇ ਪੰਜਾਬੀ ਇਹ ਦੁਪੱਟੇ ਨਾਲ ਵੀ ਮੇਰਾ ਕਿੰਨਾ ਸਤਿਕਾਰ ਹੈ।
ਕਿੰਨਾ ਸਤਿਕਾਰ ਹੈ।
ਸੋ ਇਹ ਵਧੀਆ ਚੀਜ਼ ਲੱਗਦੀ ਹੈ ਸਾਨੂੰ।
ਅ, ਸੋ ਗੱਲਬਾਤ ਕੀਤੀ, ਮੈਮ ਸਾਡੇ ਨਾਲ ਮੌਜੂਦ ਸੀ, ਪੰਜਾਬੀ ਮਾਂ ਬੋਲੀ ਦੇ ਨਾਲ ਜੁੜੇ ਹੋਏ ਨੇ, ਇੱਥੇ ਤੱਕ ਹਿੰਦੀ ਤੋਂ ਜਿਹੜਾ ਪੰਜਾਬੀ ਸਿੱਖੇ ਨੇ, ਯਾਨੀ ਕਿ ਜੇ ਸਿੱਖਣ ਦੀ ਚਾਹ ਹੋਵੇ, ਜੇ ਪੰਜਾਬੀਆਂ ਦੇ ਵਿੱਚ ਨਾ ਆਪਣੀ ਅ, ਅੰਦਰੋਂ ਆਵਾਜ਼ ਹੋਵੇ ਨਹੀਂ ਪੰਜਾਬੀ ਮਾਂ ਬੋਲੀ ਦੇ ਨਾਲ ਜੁੜ ਕੇ ਰਹਿਣਾ ਹੈ, ਤਾਂ ਉਹ ਅ, ਬਹੁਤ ਅੱਛੇ ਉਪਰਾਲੇ ਹੁੰਦੇ ਨੇ, ਪਰ ਲੋਕ ਇਸ ਚੀਜ਼ਾਂ ਨੂੰ ਅਵੋਇਡ ਕਰ ਰਹੇ ਨੇ। ਤੇ ਅੱਜ ਵੀਰ ਨੇ ਬਹੁਤ ਵਧੀਆ ਚੀਜ਼ਾਂ, ਜਿਹਨੇ ਪੁਰਾਤਨ ਚੀਜ਼ਾਂ ਨੇ, ਉਹਨਾਂ ਨੂੰ ਇੱਥੇ ਲਗਾਇਆ ਸੀਗਾ। ਤੇ ਕਿਵੇਂ ਦਾ ਲੱਗਿਆ ਤੁਹਾਨੂੰ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।